ਸਦਨ ਦੀ ਕਾਰਵਾਈ ਦੌਰਾਨ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਵੱਲੋਂ ਬੀਬੀਐਮਬੀ ਤੇ CISF ਸਟਾਫ ਦੀ ਤਾਇਨਾਤੀ ਦੇ ਮੁੱਦੇ ਤੇ ਮਤਾ ਪੇਸ਼ ਕੀਤਾ ਗਿਆ। ਬਰਿੰਦਰ ਗੋਇਲ ਨੇ ਕਿਹਾ ਕਿ ਪਿਛਲੇ ਕਈ ਸਾਲਾਂ ਦੌਰਾਨ ਭਾਰਤ ਸਰਕਾਰ ਤੇ ਗ੍ਰਹਿ ਮੰਤਰਾਲੇ ਨੂੰ ਬੀਬੀਐਮਬੀ ਨੂੰ ਮਹੱਤਵਪੂਰਨ ਸੰਸਥਾ ਸਥਾਪਨਾਵਾਂ ਦੀ ਇੱਕ ਸੂਚੀ ਭੇਜੀ ਸੀ, ਜੋ ਅਜੇ ਤੱਕ ਸੀ ਉੱਥੇ ਆਈ ਆਈਐਸਐਫ ਦੀ ਸੁਰੱਖਿਆ ਅਧੀਨ ਨਹੀਂ ਸਨ। ਇਸ ਦੌਰਾਨ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਮੰਤਰੀ ਅਮਨ ਅਰੋੜਾ ਵਿਚਾਲੇ ਤਿੱਖੀ ਬਹਿਸ ਹੋ ਗਈ। ਦਰਅਸਲ ਬਾਜਵਾ ਨੇ ਆਪਣੇ ਸੰਬੋਧਨ ਦੇ ਵਿੱਚ ਆਖਿਆ ਕਿ ਇੰਜ ਜਾਪਦਾ ਹੈ ਕਿ ਜਿਵੇਂ ਇੱਥੇ ਸਟੇਜ ਲੱਗੀ ਹੋਵੇ ਤਾਂ ਸਰਕਾਰ ਡਰਾਮਾ ਕਰ ਰਹੀ ਹੋਵੇ। ਉਸ ਤੇ ਅਮਨ ਅਰੋੜਾ ਨੇ ਤਿੱਖਾ ਜਵਾਬ ਦਿੰਦੇ ਕਿਹਾ ਕਿ ਪ੍ਰਤਾਪ ਬਾਜਵਾ ਲੋਕਾਂ ਦੇ ਪਵਿੱਤਰ ਸਦਨ ਨੂੰ ਜਿਹੜਾ ਸਟੇਜ ਦੱਸ ਰਹੇ ਨੇ।
ਗਿਆ ਸਾਰਾ ਪਾਣੀ ਨਾਨ ਰਿਪੇਰੀਅਨ ਸਟੇਟਸ ਨਹੀਂ, ਕਾਨੂੰਨ ਹੈ ਕਿ ਜਿਹੜੇ ਦਰਿਆ ਜਿਹੜੇ ਅ, ਰਾਜ ਵਿੱਚ ਦੀ ਲੰਘਦੇ ਨੇ, ਉੱਥੇ ਪਾਣੀ ਦਿੱਤਾ ਜਾਂਦਾ ਹੈ, ਪਰ ਸਤਾਰਾਂ ਐਮਐਫ ਦੇ ਵਿੱਚੋਂ ਸਾਨੂੰ ਸਿਰਫ ਚਾਰ ਐਮਐਫ ਪਾਣੀ ਦਿੱਤਾ ਗਿਆ। ਅਸੀਂ ਚਾਰ ਐਮਐਫ ਦੇ ਨਾਲ ਵੀ ਸਬਰ ਕੀਤਾ ਤੇ ਓਨਲੀ ਸਟੇਟ ਹੈ ਸਰਦਾਰ ਅ, ਸਰ, ਪੂਰੇ ਦੇਸ਼ ਦੇ ਵਿੱਚ ਪੰਜਾਬ ਇੱਕ ਐਸੀ ਸਟੇਟ ਹੈ ਜਿਹੜੀ ਸਾਰੇ ਦੇਸ਼ ਤੋਂ ਵੱਧ ਪਾਣੀ ਹੈ ਜਿਹੜਾ ਧਰਤੀ ਹੇਠੋਂ ਕੱਢਦੀ ਹੈ। ਈਵਨ ਰਾਜਸਥਾਨ ਇੱਕ ਸੋਕਾਗ੍ਰਸਤ ਹੈ, ਅਸੀਂ ਉਹਦੇ ਨਾਲੋਂ ਵੀ ਪਾਣੀ ਜ਼ਿਆਦਾ ਹੈ ਜਿਹੜਾ ਧਰਤੀ ਹੇਠਲਾ ਕੱਢਦੇ ਹਾਂ ਸਰ। ਪਰ ਅਸੀਂ ਜਿਹੜਾ ਪਾਣੀ ਕੱਢਦੇ ਹਾਂ, ਉਹਦਾ ਅੱਸੀ ਪਰਸੈਂਟ ਪਾਣੀ ਤਾਂ ਅਸੀਂ ਦੇਸ਼ ਨੂੰ ਦੇ ਰਹੇ ਹਾਂ। ਅਨਾਜ ਪੈਦਾ ਕਰਕੇ ਅਸੀਂ ਅੱਸੀ ਪਰਸੈਂਟ ਤਾਂ ਦੇਸ਼ ਨੂੰ ਦੇ ਰਹੇ ਹਾਂ ਤੇ ਵੀਹ ਪਰਸੈਂਟ ਪਾਣੀ ਹੈ ਜਿਹੜਾ ਸਰ, ਉਹ ਪੰਜਾਬ ਦੇ ਲਈ ਵਰਤਿਆ ਜਾ ਰਿਹਾ ਹੈ। ਕਹਿਣ ਤੋਂ ਭਾਵ ਜਿਹੜਾ ਪਾਣੀ ਸਾਨੂੰ ਮਿਲਿਆ, ਅਸੀਂ ਉਹ ਵੀ ਸਾਰਾ ਦੇਸ਼ ਦੇ ਲਈ।
ਦਿੱਲੀ ਜਾ ਕੇ ਅੱਖਾਂ ਕੁਝ ਹੋਰ। ਇਹ CISF ਦੀ ਗੱਲ ਕਰਦੇ ਨੇ। ਹੁਣ ਸੁਣ ਲਓ ਮੇਰੀ ਗੱਲ ਇਹਨਾਂ ਨੇ ਇਹਨਾਂ ਨੇ ਆਬਜੈਕਸ਼ਨ ਕੀ ਰੇਜ਼ ਕੀਤਾ ਕਿ ਜੀ ਸੈਕਟਰੀਏਟ ਦੇ ਵਿੱਚ ਸੈਕਟਰੀਏਟ ਦੇ ਵਿੱਚ CISF ਦੀ ਸਿਕਿਉਰਿਟੀ ਕਿਉਂ ਹੈ?
ਜੀ।
ਸਰ, ਸੈਕਟਰੀਏਟ ਚੰਡੀਗੜ੍ਹ ਦੇ ਵਿੱਚ ਹੈ। ਚੰਡੀਗੜ੍ਹ ਦੀ ਜੁਰਿਸਡਿਕਸ਼ਨ ਹੈ ਜਿਹੜੀ ਉਹ ਯੂਟੀ ਹੈ। ਯੂਟੀ ਯੂਟੀ ਕੇਂਦਰ ਸਰਕਾਰ ਕੰਟਰੋਲ ਕਰਦੀ ਹੈ। ਜਿਹੜਾ ਆ ਮਤਾ ਤੁਸੀਂ ਵਰਿੰਦਰ ਗੋਇਲ ਜੀ ਦਾ ਵਰਿੰਦਰ ਗੋਇਲ ਜੀ ਦਾ ਮਤੇ ਜਿਹੜਾ ਪੜ੍ਹ ਕੇ ਦੇਖ ਲਓ, ਜਿਹੜੀ ਭਾਖੜਾ ਬੀਬੀਐਮਬੀ ਦੀ ਜੁਰਿਸਡਿਕਸ਼ਨ ਹੈ, ਜੁਰਿਸਡਿਕਸ਼ਨ ਜਾਂ ਪੰਜਾਬ ਦੀ ਹੈ ਜਾਂ ਹਿਮਾਚਲ ਦੀ ਹੈ, ਸੱਤਰ ਸਾਲਾਂ ਤੋਂ ਉਹੀ ਕੰਟਰੋਲ ਕਰ ਰਹੇ ਨੇ। ਹੁਣ ਸਾਡੀ ਔਰ ਹਿਮਾਚਲ ਦੀ ਜੁਰਿਸਡਿਕਸ਼ਨ ਦੇ ਵਿੱਚ ਆ ਕੇ ਬੀਐਸਐਫ, CISF ਆ ਕੇ ਕਬਜ਼ਾ ਕਰ ਲੇ, what sense does that make? ਹੈ ਉਸ ਗੱਲ ਦਾ ਕੋਈ ਲੌਜੀਕ ਜੀ? ਇਹਨਾਂ ਨੂੰ ਇਹਨਾਂ ਨੂੰ ਐਕਚੁਅਲੀ ਪ੍ਰੋਬਲਮ ਕੀ ਹੈ? ਪ੍ਰੋਬਲਮ ਕੀ ਹੈ? ਹੁਣ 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 ਪ੍ਰੋਬਲਮ ਕੀ ਹੈ?
ਬਾਜਵਾ ਜੀ, ਤੁਸੀਂ ਬੈਠੋ, ਉਹਨਾਂ ਨੂੰ ਗੱਲ ਕਰ ਲੈਣ ਦਿਓ।
ਪ੍ਰੋਬਲਮ ਇਹ ਹੈ, ਤੁਹਾਡੀ ਗੱਲ ਸੁਣ ਲਈ।
ਤੁਹਾਡੇ ਸਾਥੀ, ਤੁਹਾਨੂੰ ਫੇਰ ਮੌਕਾ ਮਿਲੇਗਾ।
Speaker ਸਾਹਿਬ, ਹੁਣ ਤੁਹਾਨੂੰ ਮੈਂ ਤੁਹਾਨੂੰ ਮੈਂ ਅੰਦਰਲੀ ਗੱਲ।
You will get ਜੀ, ਹਾਂਜੀ, ਪਲੀਜ਼।